ਜਸਵੰਤ ਸਿੰਘ ਨੇ ਆਪਣੀ ਮੁੱਢਲੀ ਪੜ੍ਹਾਈ ਪਿੰਡ ਦੇ ਸਕੂਲ ਤੋਂ ਹੀ ਕੀਤੀ। ਉਸ ਨੇ ਮਾਰਚ 1968 ਵਿੱਚ ਸਰਕਾਰੀ ਹਾਈ ਸਕੂਲ ਖਾਲੜਾ ਤੋਂ 10ਵੀਂ ਦਾ ਇਮਤਿਹਾਨ ਚੰਗੇ ਨੰਬਰ ਲੈ ਕੇ ਪਾਸ ਕੀਤਾ। ਪੰਜਵੀਂ ਜਮਾਤ ਵਿੱਚ ਪੜ੍ਹਦਿਆਂ ਹੀ ਉਸ ਨੇ 1963 ਵਿੱਚ National Physical Efficiency Test pass ਕਰਕੇ ਅਵਾਰਡ ਹਾਸਲ ਕੀਤਾ ਸੀ। ਅਪ੍ਰੈਲ 1968 ਵਿੱਚ ਉਸ ਨੇ ਉਚੇਰੀ ਵਿੱਦਿਆ ਹਾਸਲ ਕਰਨ ਦੇ ਇਰਾਦੇ ਨਾਲ ਗੁਰੂ ਅਰਜਨ ਦੇਵ ਕਾਲਜ ਤਰਨਤਾਰਨ ਵਿੱਚ ਪ੍ਰੀ ਯੂਨੀਵਰਸਿਟੀ ਨਾਨ ਮੈਡੀਕਲ ਵਿੱਚ ਦਾਖਲਾ ਲੈ ਲਿਆ ਸੀ। ਉਸ ਵੇਲੇ ਭਾਰਤ ਅੰਦਰ ਨਕਸਲਬਾੜੀ ਲਹਿਰ ਦਾ ਬੋਲਬਾਲਾ ਹੋ ਚੁੱਕਾ ਸੀ। ਉਹਨਾਂ ਦਿਨਾਂ ਅੰਦਰ ਪੰਜਾਬ ਦੀ ਪ੍ਰਮੁੱਖ ਵਿਦਿਆਰਥੀ ਜਥੇਬੰਦੀ ਪੰਜਾਬ ਸਟੂਡੈਂਟ ਯੂਨੀਅਨ ਦਾ ਵਿਦਿਆਰਥੀਆਂ ਵਿੱਚ ਤਕੜਾ ਪ੍ਰਭਾਵ ਬਣਿਆ ਹੋਇਆ ਸੀ। ਮੌਕੇ ਦੇ ਰਾਜਸੀ ਮਾਹੌਲ ਦੇ ਅਸਰ ਹੇਠ ਜਸਵੰਤ ਸਿੰਘ ਵੀ ਆਪਣੇ ਕਾਲਜ ਅੰਦਰ ਪੰਜਾਬ ਸਟੂਡੈਂਟ ਯੂਨੀਅਨ ਦੀਆਂ ਮੋਹਰੀ ਸਫ਼ਾਂ ਵਿੱਚ ਸ਼ਾਮਲ ਹੋ ਗਿਆ ਸੀ। ਉਸ ਵੇਲੇ ਕਾਲਜਾਂ ਅੰਦਰ ਹੜਤਾਲਾਂ ਤੇ ਰੋਸ ਮੁਜ਼ਾਹਰੇ ਆਮ ਗੱਲ ਸੀ। ਕਾਲਜ ਦੇ ਅਧਿਕਾਰੀਆਂ ਨੇ ਜਸਵੰਤ ਸਿੰਘ ਨੂੰ ਵਿਦਿਆਰਥੀ ਘੋਲਾਂ ਵਿੱਚ ਸ਼ਾਮਲ ਹੋਣ ਦੇ ਦੋਸ਼ ਬਦਲੇ 1969 ਵਿੱਚ ਫਾਈਨਲ ਇਮਤਿਹਾਨ ਵਿੱਚ ਬੈਠਣ ਦੀ ਆਗਿਆ ਨਾ ਦਿੱਤੀ, ਜਿਸ ਕਰਕੇ ਉਸ ਨੂੰ ਪ੍ਰੀ ਯੂਨੀਵਰਸਿਟੀ ਦੀ ਪ੍ਰੀਖਿਆ ਪ੍ਰਾਈਵੇਟ ਦੇਣੀ ਪਈ। ਉਸ ਤੋਂ ਬਾਅਦ ਸਮਾਜ ਨੂੰ ਚੰਗਾ ਬਣਾਉਣ ਲਈ ਚੱਲ ਰਹੇ ਸੰਘਰਸ਼ਾਂ ਵਿੱਚ ਝੁਕਾਅ ਹੋ ਜਾਣ ਕਰਕੇ ਜਸਵੰਤ ਸਿੰਘ ਨੇ ਸਾਇੰਸ ਦਾ ਵਿਸ਼ਾ ਛੱਡ ਕੇ ਬੀ.ਏ. ਕਰਨ ਦਾ ਮਨ ਬਣਾ ਲਿਆ ਸੀ। ਰੋਜ਼ਾਨਾ ਘਰੋਂ ਪੜ੍ਹਨ ਜਾਣ ਦੇ ਇਰਾਦੇ ਨਾਲ ਉਸ ਨੇ ਗੁਰੂ ਅਰਜਨ ਦੇਵ ਕਾਲਜ ਤਰਨਤਾਰਨ ਛੱਡ ਕੇ ਬੀੜ ਬਾਬਾ ਬੁੱਢਾ ਸਾਹਿਬ ਕਾਲਜ ਵਿੱਚ ਦਾਖਲਾ ਲੈ ਲਿਆ ਸੀ। ਅਕਤੂਬਰ 1972 ਵਿੱਚ ਮੋਗੇ ਕਾਲਜ ਦੇ ਵਿਦਿਆਰਥੀਆਂ ਦਾ ਇੱਕ ਸਥਾਨਕ ਸਿਨੇਮੇ ਰੀਗਲ ਸਿਨੇਮਾ ਦੇ ਮਾਲਕਾਂ ਨਾਲ ਟਿਕਟਾਂ ਦੀ ਬਲੈਕ ਵਿੱਚ ਹੋ ਰਹੀ ਵਿਕਰੀ ਨੂੰ ਰੋਕਣ ਲਈ ਝਗੜਾ ਹੋ ਗਿਆ ਸੀ। ਪ੍ਰਚਲਿਤ ਦਸਤੂਰ ਮੁਤਾਬਕ ਪੁਲਿਸ ਸਿਨੇਮੇ ਘਰ ਦੇ ਮਾਲਕਾਂ ਦੀ ਪਿੱਠ 'ਤੇ ਆਣ ਖੜੋਤੀ। 5 ਤੇ 7 ਅਕਤੂਬਰ ਨੂੰ ਪੁਲਿਸ ਨੇ ਰੋਸ ਮੁਜ਼ਾਹਰਾ ਕਰਨ ਵਾਲੇ ਵਿਦਿਆਰਥੀਆਂ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਸਨ, ਜਿਸ ਨਾਲ ਦੋ ਵਿਦਿਆਰਥੀਆਂ ਸਮੇਤ ਅੱਧੀ ਦਰਜਨ ਦੇ ਕਰੀਬ ਵਿਅਕਤੀ ਮਾਰੇ ਗਏ ਸਨ। ਪੁਲਿਸ ਦੀ ਇਸ ਹਨੇਰਗਰਦੀ ਦੇ ਵਿਰੁੱਧ ਸਾਰੇ ਪੰਜਾਬ ਅੰਦਰ ਵਿਦਿਆਰਥੀ ਅੰਦੋਲਨ ਭੜਕ ਪਏ ਸਨ। ਪਿੰਡਾਂ ਤੇ ਸ਼ਹਿਰਾਂ ਦੀ ਆਮ ਜਨਤਾ ਵੀ ਵਿਦਿਆਰਥੀਆਂ ਦੀ ਹਮਾਇਤ ਵਿੱਚ ਨਿੱਤਰ ਆਈ ਸੀ। ਇਸ ਤਰ੍ਹਾਂ ਦਿਨਾਂ ਅੰਦਰ ਹੀ ਪੰਜਾਬ ਅੰਦਰ ਸਰਕਾਰ ਦੇ ਵਿਰੁੱਧ ਤਾਕਤਵਰ ਜਨਤਕ ਵਿਦਰੋਹ ਪੈਦਾ ਹੋ ਗਿਆ ਸੀ। ਹਰ ਸ਼ਹਿਰ ਤੇ ਕਸਬੇ ਅੰਦਰ ਰੋਹ ਭਰਪੂਰ ਮੁਜ਼ਾਹਰੇ ਹੋ ਰਹੇ ਸਨ। ਜਗ੍ਹਾ-ਜਗ੍ਹਾ ਮੁਜ਼ਾਹਰਾਕਾਰੀਆਂ ਦੀ ਪੁਲਿਸ ਨਾਲ ਝੜਪਾਂ ਹੋਈਆਂ। ਪੁਲਿਸ ਨੰਗੇ ਜ਼ਬਰ 'ਤੇ ਉਤਰ ਆਈ ਸੀ। ਇਸ ਭਖੇ ਮਾਹੌਲ ਵਿੱਚ ਬੀੜ ਬਾਬਾ ਬੁੱਢਾ ਸਾਹਿਬ ਕਾਲਜ ਦੇ ਵਿਦਿਆਰਥੀਆਂ ਨੇ ਵੀ ਝਬਾਲ ਕਸਬੇ ਵਿੱਚ ਰੋਸ ਭਰਪੂਰ ਮੁਜ਼ਾਹਰਾ ਕੀਤਾ। ਜਸਵੰਤ ਸਿੰਘ ਖਾਲੜਾ ਇਸ ਮੁਜ਼ਾਹਰੇ ਦੀ ਅਗਵਾਈ ਕਰਨ ਵਾਲਿਆਂ ਵਿੱਚ ਸ਼ਾਮਲ ਸੀ। ਪੁਲਿਸ ਨੇ ਮੁਜ਼ਾਹਰਾਕਾਰੀਆਂ ਦੇ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ ਸੀ। ਜਸਵੰਤ ਸਿੰਘ ਦੀ ਇਹ ਜੀਵਨ ਦੀ ਪਹਿਲੀ ਗ੍ਰਿਫਤਾਰੀ ਸੀ। ਪੁਲਿਸ ਨੇ ਹਿਰਾਸਤ ਵਿੱਚ ਲਏ ਵਿਅਕਤੀਆਂ ਨੂੰ ਅੰਮ੍ਰਿਤਸਰ ਜੇਲ੍ਹ ਵਿੱਚ ਭੇਜ ਦਿੱਤਾ। ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੋਂ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਵਿੱਚ ਪ੍ਰਸਿੱਧ ਕਹਾਣੀਕਾਰ ਵਰਿਆਮ ਸਿੰਘ ਸੰਧੂ, ਪਿੰਡ ਸੁਰ ਸਿੰਘ ਵੀ ਸੀ, ਜਿਹੜਾ ਉਸ ਵੇਲੇ ਨਕਸਲਬਾੜੀ ਲਹਿਰ ਦੇ ਵਿਚਾਰਧਾਰਾ ਦਾ ਡਟਦਾ ਹਮਾਇਤੀ ਸੀ। ਜੇਲ੍ਹਾਂ ਆਮ ਤੌਰ 'ਤੇ ਹੀ ਰਾਜਸੀ ਵਿੱਦਿਆ ਤੇ ਸਿਖਲਾਈ ਦਾ ਕੇਂਦਰ ਹੋ ਨਿੱਬੜੀਆਂ ਸਨ, ਜਿੱਥੇ ਰਾਤ-ਦਿਨ ਰਾਜਸੀ ਵਿਚਾਰ-ਚਰਚਾ ਚੱਲਦੀ ਰਹਿੰਦੀ ਸੀ। ਇਸ ਤਰੀਕੇ ਨਾਲ ਜਸਵੰਤ ਸਿੰਘ ਲਈ ਜੀਵਨ ਦੀ ਪਲੇਠੀ ਜੇਲ੍ਹ ਯਾਤਰਾ ਉਸ ਦੇ ਰਾਜਸੀ ਸਫ਼ਰ ਦਾ ਪਹਿਲਾ ਮੁਕਾਮ ਬਣ ਗਈ।
ਵਰਿਆਮ ਸਿੰਘ ਸੰਧੂ ਦੀ ਪ੍ਰੇਰਨਾ ਨਾਲ ਉਸ ਦੀ ਸੋਚ ਉੱਤੇ ਨਕਸਲੀ ਵਿਚਾਰਧਾਰਾ ਦਾ ਰੰਗ ਚੜ੍ਹ ਗਿਆ ਸੀ। ਮੋਗਾ ਐਜੀਟੇਸ਼ਨ ਤੋਂ ਬਾਅਦ ਪੰਜਾਬ ਭਰ ਵਿੱਚ ਪੜ੍ਹੇ-ਲਿਖੇ ਨੌਜਵਾਨ ਨੌਜਵਾਨ ਭਾਰਤ ਸਭਾ ਦੇ ਝੰਡੇ ਹੇਠ ਜਥੇਬੰਦ ਹੋਣ ਲੱਗੇ। ਮਾਲਵਾ ਖੇਤਰ ਅੰਦਰ ਪਿੰਡਾਂ ਵਿੱਚ ਵਿਆਪਕ ਪੈਮਾਨੇ 'ਤੇ ਨੌਜਵਾਨ ਭਾਰਤ ਸਭਾਵਾਂ ਬਣਨ ਲੱਗੀਆਂ। 1973 ਦੇ ਦੂਜੇ ਅੱਧ ਵਿੱਚ ਜਾ ਕੇ ਇਹ ਨੌਜਵਾਨ ਲਹਿਰ ਮਾਝੇ ਤੱਕ ਫੈਲ ਗਈ ਸੀ। ਅੰਮ੍ਰਿਤਸਰ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡਾਂ, ਖਾਸ ਕਰਕੇ ਤਰਨਤਾਰਨ, ਭਿੱਖੀਵਿੰਡ ਅਤੇ ਅਜਨਾਲਾ ਦੇ ਖੇਤਰਾਂ ਅੰਦਰ ਪਿੰਡਾਂ ਵਿੱਚ ਨੌਜਵਾਨ ਭਾਰਤ ਸਭਾਵਾਂ ਬਣਾਉਣ ਦੀ ਪੁਰਜੋਸ਼ ਮੁਹਿੰਮ ਚੱਲ ਪਈ ਸੀ। ਇਸ ਮੁਹਿੰਮ ਦੇ ਚੱਲਦਿਆਂ ਜਸਵੰਤ ਸਿੰਘ ਨੇ ਨਾ ਸਿਰਫ਼ ਖਾਲੜਾ ਪਿੰਡ ਵਿੱਚ ਨੌਜਵਾਨ ਭਾਰਤ ਸਭਾ ਬਣਾਈ, ਸਗੋਂ ਉਹ ਆਲੇ-ਦੁਆਲੇ ਦੇ ਪਿੰਡਾਂ ਵਿੱਚ ਵੀ ਸਭਾਵਾਂ ਬਣਾਉਣ ਦੇ ਕਾਰਜ ਵਿੱਚ ਲੱਕ ਬੰਨ੍ਹ ਕੇ ਜੁਟ ਗਿਆ ਸੀ। ਛੇਤੀ ਹੀ ਉਹ ਅੰਮ੍ਰਿਤਸਰ ਜ਼ਿਲ੍ਹੇ ਅੰਦਰ ਨੌਜਵਾਨ ਭਾਰਤ ਸਭਾ ਦਾ ਸਿਰ ਕੱਢ ਆਗੂ ਬਣ ਕੇ ਉੱਭਰ ਆਇਆ ਸੀ। ਜਸਵੰਤ ਸਿੰਘ ਨੇ ਨਵੀਂ ਪਹਿਲਕਦਮੀ ਕਰਦਿਆਂ ਖਾਲੜਾ ਪਿੰਡ ਵਿੱਚ ਕਮਰਾ ਕਿਰਾਏ 'ਤੇ ਲੈ ਕੇ ਨੌਜਵਾਨਾਂ ਅੰਦਰ ਪੜ੍ਹਨ ਦੀ ਰੁਚੀ ਪੈਦਾ ਕਰਨ ਲਈ ਇੱਕ ਛੋਟੀ ਜਿਹੀ ਲਾਇਬ੍ਰੇਰੀ ਬਣਾਈ ਅਤੇ ਹੋਰਨਾਂ ਪਿੰਡਾਂ ਅੰਦਰ ਵੀ ਨੌਜਵਾਨਾਂ ਨੂੰ ਇਸੇ ਤਰਜ਼ ਦੇ ਲਾਇਬ੍ਰੇਰੀਆਂ ਬਣਾਉਣ ਲਈ ਪ੍ਰੇਰਿਆ। ਪਿੰਡ ਖਾਲੜਾ ਵਿੱਚ ਸਥਾਨਕ ਕਾਂਗਰਸੀਆਂ ਨੇ ਭਾਰਤ ਦੀ ਆਜ਼ਾਦੀ ਦੇ ਸੰਗਰਾਮ ਦੌਰਾਨ ਆਪਣੀਆਂ ਸਭਾਵਾਂ ਕਰਨ ਲਈ ਪਿੰਡ ਵਿੱਚ ਇੱਕ ਕਾਂਗਰਸ ਭਵਨ ਬਣਾਇਆ ਹੋਇਆ ਸੀ। ਜਸਵੰਤ ਸਿੰਘ ਨੇ ਨੌਜਵਾਨ ਭਾਰਤ ਸਭਾ ਵਿੱਚ ਸਰਗਰਮ ਹੋਣ ਉਪਰੰਤ ਪਿੰਡ ਦੇ ਨੌਜਵਾਨਾਂ ਨੂੰ ਨਾਲ ਲੈ ਕੇ ਚਿਰਾਂ ਤੋਂ ਬੰਦ ਪਏ ਉਸ ਕਾਂਗਰਸ ਭਵਨ ਨੂੰ ਖੋਲ੍ਹ ਕੇ ਉਸ ਦੀ ਸਫਾਈ ਕੀਤੀ ਅਤੇ ਉਸ ਉੱਤੇ ਨੌਜਵਾਨ ਭਾਰਤ ਸਭਾ ਦਾ ਝੰਡਾ ਲਹਿਰਾ ਕੇ ਉਸ ਵਿੱਚ ਸਭਾ ਦਾ ਦਫ਼ਤਰ ਚਾਲੂ ਕਰ ਦਿੱਤਾ ਸੀ। ਉਸ ਵੇਲੇ ਕਿਸਾਨਾਂ ਨੂੰ ਖੇਤੀ ਲਈ ਲੋੜੀਂਦੀਆਂ ਵਸਤਾਂ ਰੇਹ, ਡੀਜ਼ਲ, ਤੇਲ ਤੇ ਕੀੜੇਮਾਰ ਦਵਾਈਆਂ ਆਦਿ ਦੀ ਥੁੜ ਦਾ ਭਾਰੀ ਸਾਹਮਣਾ ਕਰਨਾ ਪੈ ਰਿਹਾ ਸੀ। ਵਪਾਰੀਆਂ ਨੇ ਵੱਧ ਮੁਨਾਫ਼ੇ ਕਮਾਉਣ ਦੀ ਲਾਲਸਾ ਅਧੀਨ ਇਹਨਾਂ ਵਸਤਾਂ ਦੇ ਜ਼ਖੀਰੇ ਕਰ ਲਏ ਸਨ ਅਤੇ ਕਿਸਾਨਾਂ ਦੀ ਲੋੜ ਦਾ ਨਾਜਾਇਜ਼ ਫਾਇਦਾ ਉਠਾ ਕੇ ਬਲੈਕ ਵਿੱਚ ਮਹਿੰਗੀਆਂ ਕੀਮਤਾਂ ਉੱਤੇ ਵਸਤਾਂ ਦੀ ਵਿਕਰੀ ਕਰਨ ਦਾ ਕਾਲਾ ਧੰਦਾ ਸ਼ੁਰੂ ਕਰ ਰੱਖਿਆ ਸੀ। ਕਿਸਾਨਾਂ ਅੰਦਰ ਇਸ ਨਿਹੱਕੀ ਲੁੱਟ-ਖਸੁੱਟ ਦੇ ਖ਼ਿਲਾਫ਼ ਭਾਰੀ ਰੋਸ ਜਮ੍ਹਾਂ ਹੋ ਗਿਆ ਸੀ। ਕਈ ਥਾਵਾਂ 'ਤੇ ਕਿਸਾਨਾਂ ਤੇ ਪੇਂਡੂ ਨੌਜਵਾਨਾਂ ਨੇ ਇਕੱਠੇ ਹੋ ਕੇ ਜ਼ਖੀਰੇਬਾਜ਼ਾਂ ਦੇ ਗੋਦਾਮਾਂ ਨੂੰ ਘੇਰ ਕੇ ਜਮ੍ਹਾਂ ਕੀਤੀ ਖਾਦ ਤੇ ਡੀਜ਼ਲ ਤੇਲ ਆਮ ਕੀਮਤਾਂ ਉੱਤੇ ਵੇਚਣ ਲਈ ਮਜਬੂਰ ਕਰ ਦਿੱਤਾ ਸੀ। ਉਸ ਸਮੇਂ ਦੌਰਾਨ ਜਸਵੰਤ ਸਿੰਘ ਖਾਲੜਾ ਨੇ ਇਲਾਕੇ ਦੇ ਨੌਜਵਾਨਾਂ ਨੂੰ ਲਾਮਬੰਦ ਕਰਕੇ ਕਈ ਥਾਵਾਂ 'ਤੇ ਗੋਦਾਮਾਂ ਉੱਤੇ ਛਾਪੇ ਮਾਰੇ ਅਤੇ ਜਮ੍ਹਾਂ ਕੀਤੇ ਖਾਦ ਤੇ ਡੀਜ਼ਲ ਤੇਲ ਕਿਸਾਨਾਂ ਨੂੰ ਵਾਜਬ ਕੀਮਤਾਂ 'ਤੇ ਮੁਹੱਈਆ ਕਰਵਾਏ ਸਨ। ਇਸ ਤੋਂ ਇਲਾਵਾ ਅੰਮ੍ਰਿਤਸਰ ਜ਼ਿਲ੍ਹੇ ਵਿੱਚ 1973-74 ਵਿੱਚ ਨੌਜਵਾਨ ਭਾਰਤ ਸਭਾ ਨੇ ਪੇਂਡੂ ਸਮਾਜ ਵਿੱਚ ਵੱਡੇ ਪੱਧਰ 'ਤੇ ਫੈਲ ਚੁੱਕੀਆਂ ਕੁਝ ਸਮਾਜਿਕ ਬੁਰਾਈਆਂ ਦੇ ਵਿਰੁੱਧ ਇੱਕ ਵਿਆਪਕ ਮੁਹਿੰਮ ਛੇੜੀ ਸੀ, ਜਿਸ ਦਾ ਵਿਆਹਾਂ, ਮਰਨਿਆਂ ਤੇ ਹੋਰਨਾਂ ਸਮਾਜਿਕ ਰਹੁ-ਰੀਤਾਂ ਉੱਤੇ ਹੋ ਰਹੇ ਬੇਲੋੜੇ ਖਰਚਿਆਂ ਵਿੱਚ ਕਟੌਤੀ ਕਰਨ ਅਤੇ ਸਮਾਜਿਕ ਰਸਮਾਂ ਤੇ ਸਮਾਗਮਾਂ ਨੂੰ ਦਿਖਾਵੇ ਦੇ ਰੋਗ ਤੋਂ ਸੁਰਖਰੂ ਕਰਨ ਲਈ ਕਰੜੇ ਨਿਯਮ ਬਣਾਏ ਗਏ ਸਨ। ਵਿਆਹ ਵਿੱਚ 11 ਬੰਦਿਆਂ ਤੋਂ ਜ਼ਿਆਦਾ ਬਰਾਤ ਨਹੀਂ ਜਾ ਸਕਦੀ ਸੀ, ਦਹੇਜ ਮਨ੍ਹਾ ਕਰ ਦਿੱਤਾ ਜਾਂਦਾ ਸੀ, ਮੋੜਵੀਂ ਮਕਾਨ ਜਾਣ ਦੀ ਫਜ਼ੂਲ ਰਸਮ ਬੰਦ ਕਰ ਦਿੱਤੀ ਸੀ, ਆਦਿ ਆਦਿ।
ਇਹਨਾਂ ਨਿਯਮਾਂ ਦੀ ਉਲੰਘਣਾ ਹੋਣ ਦੀ ਸੂਰਤ ਵਿੱਚ ਭਾਰੀ ਜੁਰਮਾਨੇ ਤਜਵੀਜ਼ ਕੀਤੇ ਗਏ ਸਨ। ਪਿੰਡਾਂ ਦੇ ਲੋਕਾਂ, ਖਾਸ ਕਰਕੇ ਗਰੀਬ ਵਰਗਾਂ ਨੇ ਇਸ ਮੁਹਿੰਮ ਦਾ ਪੁਰਜ਼ੋਰ ਸੁਆਗਤ ਕੀਤਾ ਸੀ, ਜਿਸ ਕਰਕੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਅਣਮੰਨੇ ਚਿੱਤ ਨਾਲ ਇਸ ਮੁਹਿੰਮ ਦੀ ਹਮਾਇਤ ਕਰਨੀ ਪਈ ਸੀ। ਜਸਵੰਤ ਸਿੰਘ ਖਾਲੜਾ ਨੇ ਇਸ ਮੁਹਿੰਮ ਵਿੱਚ ਮੋਹਰੀ ਭੂਮਿਕਾ ਨਿਭਾਈ ਸੀ। ਇਸ ਦਾ ਹੀ ਅਸਰ ਸੀ ਕਿ 1981 ਵਿੱਚ ਜਦੋਂ ਜਸਵੰਤ ਸਿੰਘ ਦਾ ਆਪਣਾ ਵਿਆਹ ਹੋਇਆ ਤਾਂ ਉਸਨੇ ਕੋਈ ਦਾਜ ਦਹੇਜ ਨਹੀਂ ਲਿਆ ਸੀ ਅਤੇ ਆਪਣੇ ਨਾਲ ਕੇਵਲ 10 ਬਰਾਤੀ ਹੀ ਲੈ ਕੇ ਗਏ ਸਨ। ਭਾਵੇਂ ਇਸ ਦੇ ਲਈ ਉਸਨੇ ਆਪਣੇ ਕੁਝ ਰਿਸ਼ਤੇਦਾਰਾਂ ਦੀ ਸਖਤ ਨਾਰਾਜ਼ਗੀ ਝੱਲੀ, ਕਿਉਂਕਿ ਚਾਰਾਂ ਭਰਾਵਾਂ ਵਿੱਚੋਂ ਇਕੱਲਾ ਉਸ ਦਾ ਹੀ ਵਿਆਹ ਇੱਥੇ ਹੋਇਆ ਸੀ। ਦੂਸਰੇ ਤਿੰਨ ਭਰਾਵਾਂ ਦੇ ਵਿਆਹ ਬਾਹਰਲੇ ਮੁਲਕਾਂ ਵਿੱਚ ਹੀ ਹੋਏ ਸਨ, ਜਿਸ ਕਰਕੇ ਰਿਸ਼ਤੇਦਾਰ ਆਪਣੀਆਂ ਸਾਰੀਆਂ ਰੀਝਾਂ ਜਸਵੰਤ ਸਿੰਘ ਦੀ ਬਰਾਤ ਵਿੱਚ ਸ਼ਾਮਲ ਹੋ ਕੇ ਪੂਰੀਆਂ ਕਰਨਾ ਚਾਹੁੰਦੇ ਸਨ। ਇਸੇ ਹੀ ਸਮੇਂ ਦੌਰਾਨ ਜਸਵੰਤ ਸਿੰਘ ਦਾ ਵਰਿਆਮ ਸਿੰਘ ਸੰਧੂ ਦੇ ਜ਼ਰੀਏ ਨਕਸਲੀ ਲਹਿਰ ਨਾਲ ਨਾਤਾ ਜੁੜ ਗਿਆ ਸੀ। ਛੇਤੀ ਹੀ ਉਹ ਪੰਜਾਬ ਦੇ ਇੱਕ ਨਕਸਲੀ ਧੜੇ, ਜਿਸ ਨੂੰ ਨਾਗੀ ਰੈਡੀ ਗਰੁੱਪ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਦਾ ਰਸਮੀ ਤੌਰ 'ਤੇ ਮੈਂਬਰ ਬਣ ਗਿਆ। ਰੂਪੋਸ਼ ਜਥੇਬੰਦੀ ਦੀ ਮਰਿਆਦਾ ਅਨੁਸਾਰ ਜਸਵੰਤ ਸਿੰਘ ਨੂੰ ਉਸ ਨਕਸਲੀ ਜਥੇਬੰਦੀ ਦਾ ਮੈਂਬਰ ਬਣਾਉਣ ਮੌਕੇ ਉਸ ਦਾ ਫਰਜ਼ੀ ਨਾਂ ਜਗਦੀਪ ਰੱਖਿਆ ਗਿਆ ਸੀ। ਉਦੋਂ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ ਕਿ ਜਸਵੰਤ ਸਿੰਘ ਦੋ ਦਹਾਕਿਆਂ ਬਾਅਦ ਜਾ ਕੇ ਸੱਚਮੁੱਚ ਹੀ ਜੱਗ ਦਾ ਦੀਪ ਬਣ ਜਾਣਾ ਸੀ। ਬੀ.ਏ. ਪਾਸ ਕਰਨ ਤੋਂ ਬਾਅਦ ਉਸਨੇ ਨੌਕਰੀ ਕਰਨ ਦਾ ਮਨ ਬਣਾਇਆ। 1973 ਵਿੱਚ ਉਸਨੇ ਦੋਸਤਾਂ ਮਿੱਤਰਾਂ ਨਾਲ ਰਲ ਕੇ ਹੋਮਗਾਰਡ ਮਹਿਕਮੇ ਵਿੱਚ ਨੌਕਰੀ ਲਈ ਦਰਖਾਸਤ ਦਿੱਤੀ ਸੀ, ਜਿਹੜੀ ਕਿ ਝੱਟ ਪ੍ਰਵਾਨ ਹੋ ਗਈ। ਪਰ ਉਸਦੇ ਮਨ ਨੇ ਇਹ ਨੌਕਰੀ ਕਰਨ ਦੀ ਹਾਮੀ ਨਾ ਭਰੀ। ਥੋੜ੍ਹੇ ਹੀ ਵਕਫੇ ਬਾਅਦ ਉਸ ਨੂੰ ਪੰਚਾਇਤ ਸਕੱਤਰ ਦੀ ਨੌਕਰੀ ਮਿਲ ਗਈ ਸੀ। ਉਸ ਨੂੰ ਆਪਣੇ ਹੀ ਇਲਾਕੇ ਵਿੱਚ ਵਲਟੋਹਾ ਬਲਾਕ ਦਾ ਚਾਰਜ ਮਿਲ ਗਿਆ ਸੀ। ਇਸੇ ਦੌਰਾਨ 1974 ਦੇ ਸਾਲ ਵਿੱਚ ਜਸਵੰਤ ਸਿੰਘ ਨੇ ਆਪਣੇ ਕੁਝ ਦੋਸਤਾਂ ਨਾਲ ਰਲ ਕੇ ਕੈਨੇਡਾ ਨੂੰ ਪ੍ਰਵਾਸ ਕਰ ਜਾਣ ਦਾ ਮਨ ਬਣਾ ਲਿਆ ਸੀ। ਇਸ ਵਾਸਤੇ ਉਸਨੇ ਪਾਸਪੋਰਟ ਸਮੇਤ ਹੋਰ ਲੋੜੀਂਦੇ ਕਾਗਜ਼ ਪੱਤਰ ਵੀ ਤਿਆਰ ਕਰ ਲਏ ਸਨ, ਪਰ ਬਾਪੂ ਜੀ ਦੇ ਮਨ੍ਹਾ ਕਰਨ 'ਤੇ ਉਸਨੇ ਆਪਣਾ ਬਾਹਰ ਜਾਣ ਦਾ ਇਰਾਦਾ ਥਾਂਈਂ ਤਿਆਗ ਦਿੱਤਾ। ਇਸ ਗੱਲ ਤੋਂ ਉਸ ਦਾ ਮਾਪਿਆਂ ਦੀਆਂ ਇੱਛਾਵਾਂ ਉੱਤੇ ਫੁੱਲ ਚੜ੍ਹਾਉਣ ਅਤੇ ਆਪਣੀਆਂ ਨਿੱਜੀ ਖਾਹਿਸ਼ਾਂ ਨੂੰ ਕੁਰਬਾਨ ਕਰ ਦੇਣ ਦਾ ਸਦਾਚਾਰਕ ਗੁਣ ਜ਼ਾਹਰ ਹੁੰਦਾ ਹੈ। ਦਸੰਬਰ 1974 ਵਿੱਚ ਜਸਵੰਤ ਸਿੰਘ ਨੇ ਆਪਣੇ ਪਿੰਡ ਵਿੱਚ ਨੌਜਵਾਨ ਭਾਰਤ ਸਭਾ ਦਾ ਸੂਬਾ ਪੱਧਰ ਦਾ ਇਜਲਾਸ ਕਰਵਾਇਆ। ਇਹ ਇਜਲਾਸ ਉਸੇ ਕਾਂਗਰਸ ਭਵਨ ਵਿੱਚ ਕਰਵਾਇਆ ਗਿਆ ਸੀ, ਜਿਸ ਵਿੱਚ ਥੋੜ੍ਹਾ ਹੀ ਚਿਰ ਪਹਿਲਾਂ ਨੌਜਵਾਨ ਭਾਰਤ ਸਭਾ ਦਾ ਦਫ਼ਤਰ ਚਾਲੂ ਕੀਤਾ ਗਿਆ ਸੀ। 2 ਦਿਨ ਲਗਾਤਾਰ ਚੱਲੇ ਇਸ ਇਜਲਾਸ ਵਿੱਚ ਸਾਰੇ ਪੰਜਾਬ ਤੋਂ ਦਰਜਨਾਂ ਦੀ ਗਿਣਤੀ ਵਿੱਚ ਡੈਲੀਗੇਟ ਪਹੁੰਚੇ ਸਨ। ਇਸ ਨਾਲ ਜਸਵੰਤ ਸਿੰਘ ਖਾਲੜਾ ਦੀ ਸੂਬਾਈ ਆਗੂ ਵਜੋਂ ਪਛਾਣ ਸਥਾਪਿਤ ਹੋ ਗਈ ਸੀ। ਜਸਵੰਤ ਸਿੰਘ ਦੀ ਪ੍ਰੇਰਨਾ ਤੇ ਰਾਹਨੁਮਾਈ ਹੇਠ ਨੌਜਵਾਨ ਭਾਰਤ ਸਭਾ ਦੇ ਮੈਂਬਰਾਂ ਨੇ ਇਲਾਕੇ ਅੰਦਰ ਪੁਲਿਸ ਅਫ਼ਸਰਾਂ ਵੱਲੋਂ ਪੇਂਡੂ ਲੋਕਾਂ ਨਾਲ ਕੀਤੀਆਂ ਜਾਂਦੀਆਂ ਵਧੀਕੀਆਂ ਖਿਲਾਫ਼ ਤਿੱਖੀ ਆਵਾਜ਼ ਬੁਲੰਦ ਕੀਤੀ। ਨੌਜਵਾਨਾਂ ਦੇ ਜਥੇਬੰਦਕ ਦਬਾਅ ਹੇਠ ਭਿੱਖੀਵਿੰਡ ਤੇ ਖਾਲੜਾ ਦੇ ਹੈਕੜਬਾਜ਼ ਥਾਣੇਦਾਰਾਂ ਨੂੰ ਲਾਈਨ ਹਾਜ਼ਰ ਹੋਣਾ ਪਿਆ। ਇਸ ਤੋਂ ਪਤਾ ਚੱਲਦਾ ਹੈ ਕਿ ਪੁਲਿਸ ਦੀਆਂ ਵਧੀਕੀਆਂ ਦੇ ਖਿਲਾਫ਼ ਲੜਨ ਦਾ ਜਜ਼ਬਾ ਜਸਵੰਤ ਸਿੰਘ ਦੇ ਮਨ ਅੰਦਰ ਜਮਾਂਦਰੂ ਤੌਰ 'ਤੇ ਹੀ ਮੌਜੂਦ ਸੀ ਅਤੇ ਲੋਕਾਂ ਦੇ ਮਨਾਂ ਵਿੱਚੋਂ ਪੁਲਿਸ ਦਾ ਖੌਫ਼ ਦੂਰ ਕਰਨ ਲਈ ਲੋੜ ਦਾ ਉਸ ਨੂੰ ਬਹੁਤ ਚਿਰ ਪਹਿਲਾਂ ਹੀ ਅਹਿਸਾਸ ਹੋ ਗਿਆ ਸੀ। 23 ਮਾਰਚ 1975 ਨੂੰ ਨੌਜਵਾਨ ਭਾਰਤ ਸਭਾ ਵੱਲੋਂ ਅੰਮ੍ਰਿਤਸਰ ਵਿਖੇ ਸ਼ਹੀਦ ਭਗਤ ਸਿੰਘ ਤੇ ਉਸ ਦੇ ਸਾਥੀਆਂ ਦੀ ਯਾਦ ਵਿੱਚ ਜ਼ਿਲ੍ਹਾ ਪੱਧਰ ਦਾ ਸ਼ਹੀਦੀ ਸਮਾਗਮ ਕੀਤਾ ਗਿਆ ਸੀ। ਜਸਵੰਤ ਸਿੰਘ ਨੇ ਉਸ ਸਮਾਗਮ ਨੂੰ ਸਫਲ ਬਣਾਉਣ ਲਈ ਭਾਰੀ ਮਿਹਨਤ ਕੀਤੀ ਸੀ। ਉਸ ਨੇ ਦਰਜਨਾਂ ਪਿੰਡਾਂ ਅੰਦਰ ਰੈਲੀਆਂ ਕਰਕੇ ਨੌਜਵਾਨਾਂ ਨੂੰ ਸ਼ਹੀਦੀ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਪ੍ਰੇਰਿਆ ਸੀ। ਜਸਵੰਤ ਸਿੰਘ ਦੀਆਂ ਜਨਤਕ ਸਰਗਰਮੀਆਂ ਇੰਨੀਆਂ ਵਧ ਗਈਆਂ ਸਨ ਕਿ ਉਸ ਕੋਲ ਨੌਕਰੀ 'ਤੇ ਜਾਣ ਦੀ ਵਿਹਲ ਨਹੀਂ ਸੀ, ਪਰ ਇਲਾਕੇ ਅੰਦਰ ਉਸ ਦਾ ਇੰਨਾ ਮਾਣ-ਸਤਿਕਾਰ ਬਣਿਆ ਹੋਇਆ ਸੀ ਕਿ ਇਲਾਕੇ ਦੇ ਸਰਪੰਚ ਉਸ ਕੋਲ ਆਪ ਘਰ ਆ ਕੇ ਰਜਿਸਟਰਾਂ ਉੱਤੇ ਦਸਤਖ਼ਤ ਕਰਵਾ ਲੈਂਦੇ ਸਨ। ਉਸ ਦੇ ਨੌਕਰੀ 'ਤੇ ਹਾਜ਼ਰ ਨਾ ਹੋਣ ਦਾ ਕਿਸੇ ਨੇ ਇਤਰਾਜ਼ ਨਹੀਂ ਕੀਤਾ ਸੀ। 26 ਜੂਨ 1975 ਨੂੰ ਇੰਦਰਾ ਗਾਂਧੀ ਨੇ ਦੇਸ਼ ਅੰਦਰ ਐਮਰਜੈਂਸੀ ਲਾਗੂ ਕਰਕੇ ਲੋਕਾਂ ਦੇ ਸਾਰੇ ਬੁਨਿਆਦੀ ਤੇ ਜਮਹੂਰੀ ਹੱਕ ਖੋਹ ਲਏ ਸਨ ਅਤੇ ਸਰਕਾਰ ਵਿਰੋਧੀ ਆਗੂਆਂ ਤੇ ਜਨਤਕ ਘੁਲਾਟੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਅੰਦਰ ਡੱਕ ਦਿੱਤਾ ਸੀ। ਜਸਵੰਤ ਸਿੰਘ ਖਾਲੜਾ ਦੇ ਬਹੁਤ ਸਾਰੇ ਸਾਥੀ ਵੀ ਗ੍ਰਿਫਤਾਰ ਕਰ ਲਏ ਸਨ, ਪਰ ਉਹ ਆਪ ਗ੍ਰਿਫਤਾਰੀ ਤੋਂ ਬਚਣ ਲਈ ਰੂਪੋਸ਼ ਹੋ ਗਿਆ ਸੀ। ਰੂਪੋਸ਼ ਹੋ ਕੇ ਉਸਨੇ ਗੁਪਤਵਾਸ ਨਕਸਲੀ ਜਥੇਬੰਦੀ ਦੇ ਅੰਗ ਵਜੋਂ ਸਰਕਾਰੀ ਜ਼ਬਰ ਦੇ ਵਿਰੁੱਧ ਪ੍ਰਚਾਰ ਦੀ ਵਿਆਪਕ ਮੁਹਿੰਮ ਚਲਾਈ। ਹੱਥ ਪਰਚੇ ਤੇ ਦਵਰਕੇ ਆਦਿ ਛਾਪ ਕੇ ਚੋਰੀ ਛਿਪੇ ਲੋਕਾਂ ਵਿੱਚ ਵੰਡੇ ਗਏ। ਇਸ ਦੌਰਾਨ ਜਸਵੰਤ ਸਿੰਘ ਦੇ ਕੁਝ ਸਾਥੀ ਪ੍ਰਚਾਰ ਸਰਗਰਮੀਆਂ ਕਰਦੇ ਪੁਲਿਸ ਦੇ ਹੱਥ ਆ ਗਏ ਸਨ ਅਤੇ ਉਹਨਾਂ ਉੱਤੇ ਪੁਲਿਸ ਨੇ ਜ਼ਬਰ ਢਾਹਿਆ ਸੀ।